ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਣੇ ਠੀਕ ਹੀ ਹੋਣਗੇ। ਸੋ ਅੱਜ ਦੀ ਜਿਹੜੀ ਗੱਲਬਾਤ ਆ, ਇੱਦਾਂ ਆ, ਤੁਸੀਂ ਸਾਰਿਆਂ ਨੇ ਬਲੌਗ ਦੇਖਿਆ ਸੀ ਕੱਲ। ਕੱਲ ਆਪਾਂ ਗਏ ਬਾਹਰ ਤੇ ਕੱਲ ਕੁੜੀ ਨੇ ਗਲਤ ਕਮੈਂਟ ਕੀਤੇ ਬਹੁਤ ਜ਼ਿਆਦਾ। ਚਲੋ ਆਪਾਂ ਨੂੰ ਤਾਂ ਕਰਦੀ ਸੀ, ਕੋਈ ਦਿੱਕਤ ਨਹੀਂ ਸੀ। ਜਦੋਂ ਕਹਿੰਦੇ ਆਪਣੇ ਧਰਮ ਤੇ ਗੱਲ ਆ ਜਾਵੇ, ਜਦੋਂ ਆਪਣੀ ਕਾਸਟ ਤੇ ਗੱਲ ਆ ਜਾਵੇ, ਇਹ ਚੀਜ਼ ਤੇ ਮੁੱਦਾ ਬਣ ਗਿਆ। ਸੋ ਹੁਣ ਕੱਲ ਮੈਂ ਆਪਣੇ ਰਿਪੋਰਟ ਕਰ ਦਿੱਤੀ ਸੀਗੀ। ਸੋ ਉਹਦੇ ਆਈਡੀ ਨੰਬਰ ਵਗੈਰਾ ਸਾਰਾ ਆ ਗਿਆ ਆ ਤੇ ਉਹ ਕੁੜੀ ਬਾਅਦ ਚੋਂ ਤਰਲੇ ਵੀ ਮਾਰਦੀ ਸੀ ਆਪਣੇ, ਉਹਨੇ ਆਪਣੀ ਮਿੰਨਤਾਂ ਕੀਤੀਆਂ, ਕਹਿੰਦੀ ਸੌਰੀ ਵੀਰੇ, ਗਲਤੀ ਹੋ ਗਈ, ਇੱਦਾਂ ਉੱਦਾਂ। ਉਹਦੀ ਮੈਂ ਵੀਡੀਓ ਲਾਊਂਗਾ, ਜੋ ਆਪਣੀ ਉਹਦੀ ਵੌਇਸ ਆਈ ਆ ਜਾਂ ਉਹਦੇ ਮੈਸੇਜ ਆਏ ਆ, ਉਹ ਮੈਂ ਅੱਜ ਦੇ ਬਲੌਗ 'ਚ ਸਾਰੇ ਸ਼ੇਅਰ ਕਰਾਂਗਾ। ਤੇ ਦੂਜੀ ਗੱਲ ਇਹ ਆ, ਇਹ ਕਿਤੇ ਨਹੀਂ ਲਿਖਿਆ ਕਿਸੇ ਦੇ ਧਰਮ ਬਾਰੇ ਬੋਲਣਾ। ਸੋ ਹਰ ਇੱਕ ਦਾ ਧਰਮ, ਹਰੇਕ ਦਾ ਆਪਣੋ ਆਪਣਾ ਧਰਮ ਆ। ਚਲੋ, ਸੋ ਆਪਾਂ ਕਿਸੇ ਨੂੰ ਕਿਸੇ ਦੇ ਧਰਮ ਬਾਰੇ ਨਹੀਂ ਬੋਲ ਸਕਦੇ। ਉਹ ਕੁੜੀ ਨੇ ਆਪਾਂ ਨੂੰ ਗਲਤ ਬੋਲਿਆ ਕੱਲ। ਸੋ ਹੁਣ ਸੋ ਉਹਨੂੰ ਇਹ ਚੀਜ਼ ਦਾ ਨਤੀਜਾ ਭੁਗਤਣਾ ਪੈਣਾ ਆ।
ਕਿਉਂਕਿ ਅਸੀਂ ਹਰ ਇੱਕ ਧਰਮ ਨੂੰ ਮੰਨੀਦਾ ਆ।
ਤੇ ਸੋ ਆਪਾਂ ਅੱਜ ਜਲੰਧਰ ਜਾਣਾ ਆ, ਐਡਵੋਕੇਟ ਨੇ ਆਪਾਂ ਨੂੰ ਬੁਲਾਇਆ ਹੋਇਆ ਆ, ਕਿਉਂਕਿ ਮੈਂ ਉਹਦੀ ਕੱਲ ਕੰਪਲੇਂਟ ਕੀਤੀ ਸੀ ਆਨਲਾਈਨ ਸਾਈਬਰ ਕ੍ਰਾਈਮ ਵਾਲਿਆਂ ਵੱਲੋਂ। ਉਹਨਾਂ ਵੱਲੋਂ ਕੱਲ ਰਿਪੋਰਟ ਆਪਣੀ ਫਿਲ ਹੋ ਗਈ ਆ। ਸੋ ਅੱਜ ਆਪਾਂ ਨੂੰ ਬੁਲਾਇਆ ਸੀ, ਆਪਾਂ ਮਾੜਾ ਜਿਹਾ ਉੱਥੇ ਜਾਣਾ, ਉਹਦੀ ਆਈਡੀ ਵਗੈਰਾ ਸਾਰਾ ਕੁਝ ਦੱਸ ਕੇ ਆਉਣਾ ਆ। ਜੋ ਉਹਨੇ ਮੈਸੇਜ ਕੀਤੇ ਆ, ਉਹ ਮੈਸੇਜ ਮੇਰੇ ਫੋਨ 'ਚ ਹੈਗੇ। ਇੱਕ ਮਿੰਟ, ਮੈਂ ਦਿਖਾਉਂਦਾ। ਫੋਨ ਕਿੱਥੇ ਮੇਰਾ?
ਇੱਥੇ ਹੀ ਆ।
ਮੇਰੇ ਵਾਲਾ।
ਇੱਧਰ ਰੱਖਿਆ ਸੀ ਤੁਸੀਂ।
ਉਹਦੇ ਮੈਸੇਜ ਜਿਹੜੇ ਆਏ ਸੀ ਕੱਲ, ਤੁਹਾਨੂੰ ਮੈਂ ਦਿਖਾ ਦਿੰਦਾ ਆ। ਸਾਰੀ ਆਪਣੇ ਕੋਲ ਡਿਟੇਲ ਪਈ ਉਹ, ਉਹਦੀ ਆਈਡੀ ਵੀ ਹੈਗੀ ਆ। ਤੇ ਜਿਸ ਨੰਬਰ ਤੋਂ ਉਹਦੀ ਆਈਡੀ ਬਣੀ, ਭਾਵੇਂ ਉਹ ਬੰਦ ਕਰ ਦੇਵੇ ਇਸ ਟਾਈਮ, ਉਹਦੀ ਸਾਰੀ ਡਿਟੇਲ ਨਿਕਲ ਜਾਣੀ ਆ। ਭਾਵੇਂ ਹੁਣੀ ਬੰਦ ਕਰ ਦੇ, ਭਾਵੇਂ ਨਾ ਕਰੇ। ਉਹਦੀ ਆਈਡੀ ਤੁਸੀਂ ਦੇਖ ਸਕਦੇ ਹੋ, ਉਹਦੇ ਕਮੈਂਟ ਦੇਖ ਸਕਦੇ ਹੋ। ਤੇ ਆਹ ਦੇਖੋ, ਆਹ ਜਿਹੜੇ ਕਮੈਂਟ ਉਹਨੇ ਕੀਤੇ ਹੋਏ ਕੱਲ, ਸਾਰੇ ਉਹਦੇ ਕਮੈਂਟ ਆ। ਦੇਖੋ, ਸਾਰੇ ਕਾਸਟ ਬਾਰੇ ਗਲਤ ਬੋਲੀ ਆ ਉਹ, ਠੀਕ ਆ ਜੀ। ਸੋ ਇਹ ਚੀਜ਼ ਦਾ ਉਹਨੂੰ ਨਤੀਜਾ ਭੁਗਤਣਾ ਪੈਣਾ ਆ। ਅੱਜ ਆਪਾਂ ਜਾਣਾ ਆ ਤੇ ਬਾਕੀ ਤੁਸੀਂ ਉਹ ਕੁੜੀ ਨੂੰ ਕੱਲ ਮੈਸੇਜ ਵੀ ਬਹੁਤ ਕੀਤੇ ਆ ਵੀ ਉਹ ਕਿਉਂ ਬੋਲੀ ਇੱਦਾਂ। ਸਾਰਿਆਂ ਨੇ ਸਪੋਰਟ ਕੀਤੀ ਸੀ, ਉਹ ਮੈਂ ਕੱਲ ਸਟੋਰੀ ਪਾਈ ਹੋਈ ਸੀਗੀ। ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ ਤੇ ਅੱਜ ਮੈਂ ਚੱਲਾ ਆ। ਤੇ ਅੱਜ ਦੇ ਬਲੌਗ 'ਚ ਸਾਰਾ ਆਪਾਂ ਤੁਹਾਨੂੰ ਦੱਸਾਂਗੇ ਉਹਦੇ ਬਾਰੇ ਤੇ ਉਹਨੇ ਕੀ ਕੀਤਾ ਕੀ ਨਹੀਂ। ਕੱਲ ਮੈਂ ਉਹਦੀ ਸਟੋਰੀ ਵੀ ਲਾਈ ਹੋਈ ਸੀ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਸਟੋਰੀ। ਤੇ ਕੱਲ ਬਹੁਤ ਜਣੇ ਨੇ ਉਹਨੂੰ ਮੈਸੇਜ ਕੀਤੇ, ਕੱਲ ਮੈਨੂੰ ਵੀ ਬਹੁਤ ਮੈਸੇਜ ਆ ਗਏ ਇਸ ਚੀਜ਼ ਬਾਰੇ ਵੀ ਕੌਣ ਆ, ਕਿੱਥੋਂ ਦੀ ਆ। ਮੈਂ ਸਾਰਿਆਂ ਨੂੰ ਇਹੀ ਗੱਲ ਕਹੀ ਆ ਵੀ ਤੁਸੀਂ ਉਹਨੂੰ ਮੈਸੇਜ ਕਰੋ ਤੇ ਉਹਨੂੰ ਪੁੱਛੋ ਕਿਉਂ ਇਹ ਚੀਜ਼ ਕਹੀ ਆ। ਤੇ ਹੁਣ ਸਾਰੇ ਜਣਿਆਂ ਨੇ ਉਹਨੂੰ ਮੈਸੇਜ ਕੀਤੇ ਆ, ਉਹ ਬਲੌਕ ਕਰੀ ਜਾਂਦੀ ਮੂਹਰਿਓਂ। ਅੱਜ ਉਹਦਾ ਜੋ ਵੀ ਆ ਬਾਇਓ ਡਾਟਾ ਸਾਰਾ ਨਿਕਲ ਜਾਣਾ ਆ ਤੇ ਬਾਕੀ ਤੁਹਾਨੂੰ ਉਹਦੀ ਰਿਕਾਰਡਿੰਗ ਵੀ ਸ਼ੇਅਰ ਕਰਦੇ ਆ। ਉਹਨੇ ਆਪਾਂ ਤੋਂ ਮਾਫੀ ਮੰਗੀ ਆ, ਸੌਰੀ ਸੂਰੀ ਫੀਲ ਕਰਦੀ ਸੀ, ਕਿਉਂਕਿ ਸਾਨੂੰ ਬੋਲੀ ਹੁੰਦੀ ਆਪਾਂ ਕੋਈ ਦਿੱਕਤ ਨਹੀਂ ਸੀ, ਕਿਉਂਕਿ ਬੋਲਦੇ ਰਹਿੰਦੇ 100 ਜੇ ਬੰਦਾ ਆਪਾਂ ਨੂੰ ਲੱਖ ਬੰਦਾ ਦੇਖਦਾ ਆ, 5-10 ਮਾੜੇ ਬੋਲਣ ਵਾਲੇ ਵੀ ਹੁੰਦੇ ਆ। ਸੋ ਆਪਾਂ ਨੂੰ ਇਹ ਚੀਜ਼ ਦੀ ਕੋਈ ਪ੍ਰੋਬਲਮ ਨਹੀਂ, ਜਦੋਂ ਆਪਣੇ ਧਰਮ ਤੇ ਗੱਲ ਆ ਜਾਵੇ, ਸੋ ਉਹ ਚੀਜ਼ ਦਾ ਆਪਾਂ ਨੂੰ ਕਰਨਾ ਹੀ ਪੈਣਾ ਆ। ਬਾਕੀ ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਆਪਾਂ ਅੱਜ ਕਰਦੇ ਹਾਂ ਗੱਲਬਾਤ ਨਾਲ। ਜਿਹੜੇ ਗਲਤ ਬੋਲਦੇ ਆ, ਉਹਨਾਂ ਨੂੰ ਵੀ ਥੋੜਾ ਜਿਹਾ ਅੱਜ ਪਤਾ ਲੱਗ ਜਾਊਗਾ ਕਿ ਗਲਤ ਬੋਲਣ ਦਾ ਨਤੀਜਾ ਕੀ ਆ। ਅੱਜ ਦੇ ਬਲੌਗ 'ਚ ਸਾਰਾ ਆਪਾਂ ਕਲੀਅਰ ਕਰਾਂਗੇ, ਸੋ ਬਣੇ ਰਹੋ ਬਲੌਗ ਦੇ ਨਾਲ। ਹੁਣ ਆਪਾਂ ਚੱਲੇ ਆ ਜਲੰਧਰ, ਜਲੰਧਰ ਜਾ ਕੇ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ ਸਾਰੇ ਜਣੇ ਤੇ ਦੱਸਦੇ ਹਾਂ ਕੀ ਕੀ ਕਾਰਵਾਈ ਹੋਣੀ ਆ ਜਾਂ ਕੀ ਕੀ ਆ, ਕੀ ਕੀ ਪ੍ਰੋਸੈਸ ਚੱਲਣਾ ਉੱਤੇ, ਸਾਰਾ ਦੱਸਾਂਗੇ। Thank you so much. ਗੱਲ ਸੁਣੋ ਮੈਡਮ, ਤੁਸੀਂ ਪਹਿਲੀ ਗੱਲ ਇਹ ਹੁੰਦੇ ਕੌਣ ਸਾਨੂੰ ਕਮੈਂਟ ਕਰਨ ਵਾਲੇ? ਮੇਰੀ ਗੱਲ ਸੁਣੋ, ਤੁਹਾਡੇ ਨਾਲ ਮੈਂ ਵਾਧੂ ਗੱਲ ਨਹੀਂ ਕਰਨੀ ਹੈਗੀ। ਮੈਂ ਕੰਪਲੀਟ ਕਰ ਦਿੱਤੀ ਆ। ਤੁਸੀਂ ਮੇਰਾ ਸ਼ਾਮਾਂ ਨੂੰ ਬਲੌਗ ਦੇਖ ਲਿਓ ਅੱਜ ਵਾਲਾ, ਉਹਦੇ 'ਚ ਤੁਹਾਡਾ ਸਾਰਾ ਕੁਝ ਬਾਇਓਡਾਟਾ ਆਪਾਂ ਪਾ ਦਿੱਤਾ ਆ। ਹੁਣ ਤੁਹਾਡੇ ਤੇ ਪਰਚਾ ਹੋਣਾ ਆ, ਠੀਕ ਆ? ਤੁਸੀਂ ਕਾਸਟ ਨੂੰ ਗਲਤ ਬੋਲੇ ਆ, ਉਹ ਤੁਸੀਂ ਕੋਰਟ ਵਿੱਚ ਤੁਹਾਨੂੰ ਆਉਣਾ ਪੈਣਾ ਆ, ਠੀਕ ਆ? ਕੰਪਲੇਂਟ ਕਰ ਦਿੱਤੀ ਆ ਮੈਂ। ਮੈਂ ਸਾਰਾ ਤੁਹਾਨੂੰ GST number ਵੀ ਭੇਜ ਦਿੰਦਾ, ਤੁਹਾਡੀ ਕੰਪਲੇਂਟ ਦਾ ਆਰਡਰ ਨੰਬਰ ਵੀ ਭੇਜ ਦਿੰਦਾ ਆ, ਠੀਕ ਆ? ਤੁਹਾਨੂੰ ਹੁਣ ਇਹ ਚੀਜ਼ ਭੁਗਤਣੀ ਪੈਣੀ ਆ, ਤੁਸੀਂ ਭੁਗਤੋਗੇ। ਤੁਹਾਨੂੰ ਨਾਲੇ ਤੁਹਾਨੂੰ ਪਤਾ ਲੱਗੂਗਾ ਨਾ ਕਿੱਦਾਂ ਕਮੈਂਟ ਕਰੀਦੇ, ਨਾਲੇ ਤੁਹਾਨੂੰ ਪਤਾ ਲੱਗ ਜੂਗਾ।
ਇਹ ਮੇਰੇ ਤੋਂ ਗਲਤੀ ਹੋ ਗਈ। ਤੁਸੀਂ ਵੀ ਤੇ ਬਹੁਤੀ ਹਵਾ ਕਰਦੇ ਪਏ ਸੀ ਨਾ।
ਕੋਈ ਗੱਲ ਨਹੀਂ, ਲੱਗ ਜੂ ਤੁਹਾਨੂੰ ਪਤਾ ਹਵਾ ਕੌਣ ਕਰਦਾ ਸੀ।
ਹਾਂ, ਲੋਕਾਂ ਦੇ ਸਿਰ ਤੋਂ ਬਣੇ ਹੋ ਤੁਸੀਂ।
ਹੈਲੋ। ਹੈਲੋ, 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 ਕੀ ਲੋਕਾਂ ਦੇ ਸਿਰ ਤੋਂ?
ਤੈਨੂੰ ਮੈਂ ਦੱਸਦਾ, ਤੂੰ ਛੱਡ, ਤੈਨੂੰ ਦੱਸਦੇ ਕਿਹਦੇ ਸਿਰ ਤੋਂ ਬਣੇ ਆ ਤੇ ਕੀ ਹਿਸਾਬ ਕਿਤਾਬ ਆ ਤੇਰਾ। ਤੇਰਾ ਜਿਹੜਾ ਜਲੂਸ ਨਿਕਲਣਾ ਨਾ ਇੱਕ ਦੋ ਦਿਨਾਂ ਤੱਕ, ਤੈਨੂੰ ਲੱਗ ਜੂਗਾ ਪਤਾ। ਹੁਣ ਤੂੰ ਸੌਰੀ ਮੰਗਣ ਡਈ ਆ।
ਸੌਰੀ ਬੋਲਿਆ ਮੈਂ, ਠੀਕ ਹੈ, ਅਕਸੈਪਟ ਕਰੋ।
ਕੀ? ਅਸੀਂ ਨਹੀਂ ਕਰਦੇ, ਸਾਡੀ ਜੁੱਤੀ ਨਹੀਂ ਕਰਦੀ। ਅੱਛਾ, ਬਕਵਾਸ ਨਾ ਕਰ, ਤੇਰਾ ਆਪੇ ਹੀ ਹੱਲ ਕਰ ਲੈਣਾ ਸੀ।
ਕੋਈ ਕਾਸਟ ਤੇ ਕੋਈ ਕਾਸਟ ਤੇ ਕੌਣ ਜਾਂਦਾ ਆ? ਕਾਸਟ ਤੇ ਨਹੀਂ ਜਾਣਾ ਚਾਹੀਦਾ, ਠੀਕ ਹੈ ਨਾ?
ਤੈਨੂੰ ਦੱਸਦੇ ਆ, ਤੂੰ ਜਿਹੜਾ ਕਾਸਟ ਤੇ ਗਈ ਹੋ ਨਾ, ਤੇਰਾ ਹੁਣ ਫੋਨ ਵੀ ਆ ਗਈ, ਤੇਰੀ ਰਿਕਾਰਡਿੰਗ ਵੀ ਹੋ ਗਈ ਆ। ਤੇਰੀ ਮੈਂ ਕਿਹਾ ਨਾ ਡਿਟੇਲ ਨਿਕਲ ਕੇ ਤੇਰੇ ਘਰ ਦੇ ਬਾਹਰ ਧਰਨਾ ਲੱਗੂਗਾ, ਤੂੰ ਪਛਤਾਉਂਗੀ ਕੀ ਕੀਤਾ ਹੁਣ। ਆਈਡੀ ਤੇ ਤੇਰੀ ਸਾਰਾ ਕੁਝ ਨਿਕਲ ਜਾਣਾ। ਫੋਨ ਕੱਟ ਗਈ ਆ ਜੀ, ਦੇਖ ਲਓ। ਆ ਲੈ ਫੜ।
ਕਾਸਟ ਤੇ ਪਹਿਲੀ ਗੱਲ ਕਿਸੇ ਨੂੰ ਜਾਣਾ ਹੀ ਨਹੀਂ ਚਾਹੀਦਾ।
ਭੂਆ ਦੇਖ ਲੈ, ਦਰੇ ਹੋ ਗਿਆ, ਸੌਰੀ ਮੰਗਦੀ ਪਈ ਆ ਹੁਣ।
रजिस्टर्ड होगी।
ਠੀਕ ਹੈ ਸਰ।
ओके।
ਠੀਕ ਹੈ ਸਰ।
हाँ, वहाँ पे आपको कंप्लेंट फाइल होगी गवर्नमेंट के पोर्टल पर, एक्नॉलेजमेंट नंबर दिया जाएगा। गवर्नमेंट साइबर टीम वर्क करती है, तो आपको वेरिफिकेशन के रिगार्डिंग कॉल या फिर एसएमएस भी आ सकता है।
ਜੀ ਸਰ। ठीक है सर, ठीक है सर।
जी।
Okay sir.
पूरे प्रोसेस में आपका वन टाइम नॉमिनल लीगल फीस लगती है, डॉक्यूमेंटेशन चार्जेस लगते हैं। जब कंप्लेंट फॉर्म फिल कर रहे थे, वहाँ पे आपको शो भी हुआ होगा।
ठीक है सर, कोई बात नहीं सर।
ਚਲੋ ਜੀ, ਆ ਵਧੀਆ ਕੰਮ ਆ।
सर, जो कमेंट आ रहा है उनका पूरा मुझे वो भी, उनका एड्रेस, फ़ोन नंबर, मतलब पूरा एक नंबर कर कर देना, मतलब निकाल देना वो जो भी है ना, कंप्लेंट करवानी है उनके ऊपर।
उसके regarding properly government cyber team work करती है, तो आप परेशान मत होइए, उनके खिलाफ कार्रवाई होगी। कोई भी ऐसे अननोन पर्सन आपको ऐसा अब्यूजिंग नहीं कर सकता ना, कोई गलत कमेंट पास नहीं कर सकता आपके पर्सनल फोटोज वगैरह।
जी सर जी, गलत कमेंट। जी सर जी।
जी। हाँ, सारी चीज़ों को ध्यान में रखते हुए उनके खिलाफ प्रॉपरली एक्शन लिया जाएगा।
ठीक है सर। ठीक है सर, ठीक है।
जी, और इस पूरे प्रोसेस में आपका वन टाइम कागजी कार्रवाई की फीस लगती है। जब आपने फॉर्म फिल किया था, वहाँ पे आपको शो भी हुआ होगा, राइट?
ठीक है सर, हाँ जी, राइट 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 राइट।
हाँ, जो डॉक्यूमेंटेशन फीस आती है, मैं आपको इन्फॉर्म कर देता हूँ, 1499 प्लस 18% GST, 1769।
ठीक है सर, ठीक है।
बट ये आपका वन टाइम फीस रहता है और इसका आपको GST invoice दिया जाता है। आप परेशान मत होइए।
ठीक है सर।
इसका बिल दिया डैशबोर्ड में यहाँ से भी आपको लॉगिन कराऊंगा, जहाँ से आप सारे केस का स्टेटस चेक कर पाएंगे।
ठीक है सर।
जो लॉयर आपको असाइन किए जाएंगे, उनकी डिटेल्स आपके साथ वहाँ पे शेयर की जाती है।
ठीक है सर, ठीक है, ठीक है सर।
ठीक है जी।
अदरवाइज जो प्रोसेस मैंने आपको इन्फॉर्म किया है, इसके रिगार्डिंग कोई डाउट क्वेरी कंसर्न है?
नहीं नहीं सर, नहीं, कोई डाउट नहीं।
नहीं तो आप मुझे बता सकते हैं विक्रम जी, फिर मैं आपकी कंप्लेन यहाँ से रजिस्टर करवाऊंगा।
सर, आप रजिस्टर करवा दो कंप्लेंट हमारी जो मैंने आपको बताई है।
ओके।
जी सर।
जो फॉर्म आपने फिल किया, यहाँ पर फिल हुआ है?
जी सर, मैंने फॉर्म फिल किया था सर, आपका वो नंबर डाला था मैंने वहाँ पर।
हाँ, आपने जो फिल किया है, फिल करके क्लोज कर दिया है, अभी आपके पास अवेलेबल है सर?
नहीं सर, वो क्लोज कर दिया था मैंने फिल कर कर।
ਚਾਹ ਮੇਰੇ ਪੁੱਤ ਨੇ ਪੀਣੀ।
ओके, कोई इश्यू नहीं है, मैं आपके यहाँ से केस आईडी जनरेट कर रहा हूँ।
ठीक है सर।
आपकी नॉर्मल टेक्स्ट पे greeting from online legal India की तरफ से आपकी रिक्वेस्ट आईडी आई होगी, कंप्लेन आईडी मैंने आपको जनरेट की।
ठीक है सर, ठीक है। हाँ जी सर, मेरे पास आ गया है मैसेज, आ गया सर मेरे पास मैसेज।
हाँ, रिक्वेस्ट आईडी का लास्ट का 4 डिजिट कंफर्म कीजिए, जो कि OLI से स्टार्ट होगा सर।
एक minute sir, last 4 digit 5723।
5723। और एक चीज और कंफर्म करना चाहूंगा विक्रम जी, जैसे कि मैं यहाँ चेक कर पा रहा हूँ, आपका यहाँ पे लॉस अमाउंट 10,000 रुपये मेंशन हुआ है, तो कोई लॉस भी हुआ है आपका?
हाँ सर, नहीं नहीं, वो वैसे ही हो गया था, मुझे पता नहीं चला उसका।
ओके, कोई इश्यू नहीं है, don't worry.
ठीक है सर।
Okay, देखिए आपका रिक्वेस्ट आईडी आया होगा, उसके लास्ट का 4 डिजिट एक बार रिमाइंड कीजिए आप मुझे, कंफर्म कीजिए।
ठीक है सर। ठीक है सर।
Yes sir.
Sir मैंने बोला था आपको लास्ट 4 डिजिट
5, हाँ, 5 करेक्ट है।
5723। जी सर, जी सर।
हाँ, 23 या करेक्ट है। आपका ये रिक्वेस्ट आईडी रहेगा, इसी नंबर से भी आपका डैशबोर्ड एक्टिवेट होगा।
ठीक है सर, ठीक है, ठीक है।
हाँ, देखिए उसके नीचे आपको रजिस्ट्रेशन लिंक होगा, लिंक ओपन करेंगे, आपको साइट ओपन होगी ऑनलाइन लीगल इंडिया की।
ठीक है सर।
हाँ, उसमें सबसे पहले आपको फीस अमाउंट शो करेगा।
जी सर।
ਹੁਣ ਸੌਰੀ ਫੀਲ ਕਰਨ ਦਾ ਕੀ ਫਾਇਦਾ?
जी सर।
फीस अमाउंट के ऊपर देखिए रिक्वेस्ट आईडी शो कर रही होगी आपको।
जी सर, जी सर, जी सर।
ਉੱਥੇ ਕਹੋ ਆ ਮਿੱਟੀ ਆ, ਮੈਂ ਤੈਨੂੰ ਗੱਡੀ 'ਚ ਨਹੀਂ ਬਿਠਾਉਣਾ, ਇੱਧਰ ਆ ਜਾ।
ਅੱਜ ਖੱਜਲ ਖਰਾਬ ਤਾਂ ਬਹੁਤ ਜ਼ਿਆਦਾ ਹੋਏ ਆ। ਚਲੋ ਆਪਣੀ ਜਿਹੜੀ ਗੱਲ ਆ ਉਹ ਬਣ ਗਈ ਆ ਤੇ ਬਸ ਥੋੜਾ ਜਿਹਾ ਹੀ ਰਹਿ ਗਿਆ ਕੰਮ ਹੁਣ ਆਪਣਾ। ਤੇ ਹੁਣ ਇਹਨਾਂ ਘਰੇ ਪਹੁੰਚ ਜਾਣੀਆਂ, ਲਹਿਰਾ ਫਹਿਰਾ ਹੋ ਜਾਣੀਆਂ। ਤੇ ਆਪਾਂ ਜਿਹੜਾ ਆਪਣੀ ਕੰਪਲੇਂਟ ਸੀ ਆਪਣੀ ਹੋ ਗਈ ਆ ਫਿਲ, ਐਡਵੋਕੇਟ ਵੀ ਹੋ ਗਿਆ ਆ ਸਰਕਾਰੀ, ਉਹਨੇ ਆਪਣੀ ਕਾਰਵਾਈ ਕਰ ਦੇਣੀ ਆ। ਹੁਣ ਜਿਹੜੇ ਕਮੈਂਟ ਕਰਦੇ ਆ ਸੋਚ ਸਮਝ ਕੇ ਕਰਿਆ ਕਰਨਗੇ, ਠੀਕ ਨਹੀਂ? ਤੇ ਹੁਣ ਤੁਹਾਨੂੰ ਸਾਰਾ ਸ਼ੇਅਰ ਕਰਦਾ ਡਾਟਾ।
ਉਹ ਦੇਖੋ ਕਿੱਥੇ ਚੜ ਕੇ ਬਹਿ ਗਿਆ ਮਨਵੀਰ, ਦੇ ਲੋ ਕਿੱਧਰ ਚੜ ਕੇ ਬਹਿ ਗਿਆ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਪਾਰਕ ਜੀ 'ਚ ਚੱਲ ਜਾਂਦੇ ਆ, ਪਾਰਕ 'ਚ ਜਾ ਹੀ ਨਹੀਂ ਹੋਣਾ ਉਹ, ਕਿਉਂਕਿ ਦੂਰ ਦੀ ਆ ਰੋਡ, ਉੱਧਰ ਦੀ ਆ, ਉਹ ਉੱਧਰਲੀ ਸਾਈਡ ਦੀ। ਤੇ
ਪਾਰਕ 'ਚ ਨਹੀਂ ਜਾਣਾ, ਚਿੱਕੜ ਆ, ਚਿੱਕੜ ਆ।
ਇੱਧਰੋਂ ਆ ਗਏ। ਲੋ ਜੀ, ਅਸੀਂ ਹੁਣ ਕਰ ਆਏ ਆ ਕੰਪਲੇਂਟ ਦਰਜ, ਤੇ ਕੰਪਲੇਂਟ ਦਰਜ ਕਰਕੇ ਹੁਣ ਅਸੀਂ ਆ ਗਏ ਆ ਵਾਪਸੀ। ਤੇ ਵਾਪਸੀ ਆਣ ਕੇ ਆਪਾਂ ਹੁਣ ਜਾਣਾ ਆ ਘਰ ਨੂੰ, ਤੇ ਇੱਕ ਅੱਧਾ ਕੰਮ ਕਰਕੇ ਆਪਾਂ ਹੋਰ ਫਿਰ ਆਪਾਂ ਚੱਲ ਜਾਣਾ ਆ। ਤੇ ਉਹਨਾਂ ਨੇ ਸਾਨੂੰ ਕਾਫੀ ਸਵਾਲ ਪੁੱਛੇ ਸੀਗੇ ਵੀ ਕੀ ਉਹਨਾਂ ਦੀ ਆਈਡੀ ਸੀਗੀ ਜਾਂ ਕਿੱਦਾਂ ਸੀ, ਕੀ ਕਹਿੰਦੇ ਸੀਗੇ। ਆਪਾਂ ਉਹਨਾਂ ਨੂੰ ਸਾਰੀਆਂ ਡਿਟੇਲ ਵਗੈਰਾ ਦਿਖਾਈ। ਫਿਰ ਉਹਨਾਂ ਨੇ ਮਤਲਬ ਕਹਿੰਦੇ ਕਿ ਅਸੀਂ ਹੁਣ ਦੇਖਦੇ ਹਾਂ, ਮਤਲਬ ਅਸੀਂ ਆਪਣੀ ਕਾਰਵਾਈ ਆਪਾਂ ਕਰਾਂਗੇ। ਤੇ ਕਮੈਂਟ ਕਰਨ ਵਾਲੇ ਥੋੜਾ ਜਿਹਾ ਧਿਆਨ ਦੇ ਨਾਲ ਸੋਚਿਆ ਕਰੋ ਵੀ ਆਪਾਂ ਕਿਸੇ ਬੰਦੇ ਨੂੰ, ਕਿਉਂਕਿ ਆਪਾਂ ਹਰ ਇੱਕ ਦੇ ਨਾਲ ਆਪਾਂ ਉੱਦਾਂ ਦੇ ਚੱਲੀਦਾ ਆ, ਕਿਉਂਕਿ ਸਾਡਾ ਹਿਸਾਬ ਕਿਤਾਬ ਜਿਹੜਾ ਨਾ ਬਹੁਤ ਅਲੱਗ ਜਿਹਾ ਆ। ਅਸੀਂ ਮਤਲਬ ਨਾ ਇਦਾਂ ਦੇ ਆ ਕਿ ਅਸੀਂ ਹਾਸੇ ਦੇ ਨਾਲ, ਮਤਲਬ ਹਾਸੇ 'ਚ ਗੱਲ ਟਾਲ ਪਾਓ ਭਾਈ। ਮੈਨੂੰ ਠੀਕ ਹੈ। ਹੈਲੋ ਗਾਇਸ, ਮੈਨੂੰ ਹੈਲੋ ਗਾਇਸ ਕਰ ਦਿਓ। ਮੈਨੂੰ ਹੈਲੋ ਗਾਇਸ।
ਅੱਜ ਤਾਂ ਸਾਰੀ ਦਿਹਾੜੀ ਲੰਘ ਗਈ ਸਾਡੀ ਜਲੰਧਰ 'ਚ, ਮੈਂ ਤੇ ਮੰਨੂ ਤੇ ਪ੍ਰੀਤ ਤੇ ਮਨਵੀਰ। ਹੈ ਮੰਨੂ, ਮੰਨੂ ਕਹਿੰਦਾ ਗਲਤ ਬੋਲਿਆ ਤੇ ਬੋਲਿਆ, ਕਹਿੰਦਾ ਚੱਲ ਚਲੀਏ ਪਰਚਾ ਕਰਾਉਣ। ਹੈ ਸਵੇਰ ਦੇ ਅੱਜ ਅੱਧੀ ਘੁੰਮੀ ਜਾਂਦੇ, ਸਾਡੇ ਨਾਲ ਹੋਰ ਵੀ ਇੱਥੇ ਦੇ ਥੋੜੇ ਜਿਹੇ ਸੀਗੇ ਬੰਦੇ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ। ਤੇ ਬਾਕੀ ਹੁਣ ਲੱਗ ਗਈ ਸੀ ਭੁੱਖ, ਭੁੱਖ ਲੱਗ ਗਈ ਬਹੁਤ ਜ਼ਿਆਦਾ।
ਮੈਂ ਤਾਂ ਪਹਿਲਾਂ ਹੀ ਖਾ ਗਈ ਸੀ।
ਇਹ ਤਾਂ ਪਹਿਲੇ ਖਾ ਗਈ ਪ੍ਰੀਤੀ ਆ ਗਈ। ਤੇ ਭੁੱਖ ਲੱਗੀ, ਮੰਨੂ ਕਹਿੰਦਾ ਵੀ ਭੁੱਖ ਲੱਗੀ, ਆਪਾਂ ਕਿਹਾ ਚੱਲ ਸੈਂਡਵਿਚ ਖਾਂਦੇ।
ਕਹਿੰਦੀ ਮੈਨੂੰ ਭੁੱਖ ਬਹੁਤ ਲੱਗੀ ਸੀ।
ਭੁੱਖ ਮੈਨੂੰ ਵੀ ਲੱਗ ਗਈ, ਭੁੱਖ ਮੰਨੂ ਨੂੰ ਵੀ ਲੱਗ ਗਈ, ਭੁੱਖ ਛੋਟੇ ਮੰਨੂ ਨੂੰ ਵੀ ਲੱਗ ਗਈ। ਮੰਨੂ ਤੇਰਾ ਮੈਨੂੰ ਭੁੱਖ ਹੀ ਲੱਗੀ ਆ।
ਮੰਨੂ,
ਮੈਨੂੰ ਗਾਣਾ ਸੁਣਾ ਦੇ, ਗਾਣਾ ਪਹਿਲਾਂ ਗਾਣਾ ਸੁਣਾ, ਗਾਣਾ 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 ਸੁਣਾ ਦੇ
ਗਾਣਾ ਸੁਣਾ ਦੇ ਪਹਿਲਾਂ,
ਪਹਿਲਾਂ, ਗਾਣਾ ਸੁਣਾ।
ਪਹਿਲਾਂ ਗਾਣਾ ਸੁਣਾ ਦੇ।
ਕੀ ਖਾਣਾ ਮੰਨੂ?
ਜਿੱਦ ਬਹੁਤ ਕਰਦਾ ਹੈ।
ਕੀ ਖਾਣਾ?
ਕੀ ਖਾਣਾ?
ਚੰਪਾ ਚਪਾ ਚੰਪਾ।
ਚੰਪਾ ਚੰਪਾ ਚੰਪਾ।
ਸਾਡਾ ਮੰਨੂ ਖਾਂਦਾ ਚੰਪਾ। ਅੱਜ ਤਾਂ ਸਾਰੀ ਦਿਹਾੜੀ ਸਾਡੀ ਇੱਦਾਂ ਲੰਘ ਗਈ। ਪ੍ਰੀਤੀ ਨੂੰ ਠੰਡ ਲੱਗਦੀ ਆ, ਇਹਨੇ ਕੋਟੀ ਨਹੀਂ ਪਾ ਗਈ ਸਵੇਰੇ ਵੀ, ਕੱਲ ਵੀ ਨਹੀਂ ਪਾ ਗਈ।
ਠੰਡ ਲੱਗਣ ਲੱਗੀ,
ਇਹਨੂੰ ਮੈਂ ਤੋਂ ਪਹਿਲਾਂ ਕੋਟੀ ਪਾਉਣੀ ਆ, ਇਹਨੂੰ ਮੈਂ ਤਿੰਨ ਕੋਟੀਆਂ ਲੈ ਕੇ ਦੇਣੀਆਂ ਇੱਥੋਂ ਹੁਣ। ਫੋਟੋ ਖਿੱਚ।
ਠੰਡ ਲੱਗਦੀ ਆ ਬਾਬਾ।
ਆਹ ਪਾਲਾ ਮੇਰੀ ਇਹਨੇ ਨੂੰ, ਆਹ ਪਾਲਾ ਇੱਕ ਤੈਨੂੰ ਦਿੰਦਾ ਮੈਂ ਥੱਲੇ ਦੋ, ਆਹ ਪਾਈ ਇੱਕ।
ਮੈਂ ਨਹੀਂ ਪਾਉਣੀ।
ਬਾਅਦ ਚ ਫੇਰ ਪਤੜਾ ਗੱਡੀ 'ਚ ਬਹਿ ਗਈ, ਫੇਰ ਫੜਾ ਦੀ ਦਵਾਂ। ਆਹ ਲੈ ਪਾਲਾ, ਜਦੋਂ ਗੱਡੀ 'ਚ ਬਹਿ ਗਈ ਮੈਨੂੰ ਫੜਾ ਦੇ। ਆ ਲੈ
ਕੋਟੀਆਂ ਮੇਰੇ ਤੋਂ ਹੈਗੀਆਂ, ਮੈਂ ਪਾਈਆਂ ਨਹੀਂ ਕਿਉਂਕਿ ਇੱਕ ਜਿਹੜੀ ਆ ਮੇਰੇ ਤੋਂ ਬਾਂਹ ਤੋਂ ਟਾਈਟ ਆ। ਫੇ ਆ ਫੜੋ, ਚਾਂਪਾਂ ਖਾਣੀਆਂ ਆ।
2 ਮਿੰਟ
ਇਹ ਮੈਨੂੰ ਕਹਿੰਦੇ ਤੂੰ ਸੈਂਡਵਿਚ ਖਾ ਲੈ, ਮੈਂ ਕਿਹਾ ਨਹੀਂ, ਮੈਂ ਸੈਂਡਵਿਚ ਨਹੀਂ ਖਾਣਾ, ਮੈਂ ਚਾਂਪਾਂ ਹੀ ਖਾਣੀ।
ਆ ਜਾ, ਖਾ ਲਾ।
ਮੈਂ ਨਹੀਂ ਖਾਣਾ, ਚਾਂਪਾਂ ਖਾਣੀਆਂ।
ਉਹ ਪਾਣੀ ਆਪੇ ਪੀ ਜਾਂਦਾ, ਤੂੰ ਦਿੱਤਾ ਉਹਨੂੰ।
ਹਾਏ ਮੈਨੂੰ ਤਾਂ ਡਿੱਗ ਜਾਣਾ।
ਮੈਂ ਕਹਿੰਦਾ ਕੋਟੀ ਪਵਾ ਦੀ ਇਹਨੂੰ। ਐਕਸਚੇਂਜ ਹੋ ਗਏ ਕੱਪੜੇ। ਪਾਣੀ ਦਿਓ ਭਾਈ, ਗਲਾਸ ਦਿਓ, ਪਾਣੀ ਪਿਲਾਈਏ ਪ੍ਰੀਤੀ ਨੂੰ।
ਅੱਛਾ।
ਭਾਈ, ਗਲਾਸ ਦਿਓ।
ਚੱਲ ਠੀਕ ਆ। ਕੋਈ ਨਹੀਂ, ਕੁਝ ਖਾਣ ਲੱਗਾ ਸੀ ਮੈਂ, ਭੁੱਖ ਲੱਗੀ ਹੈ, ਕਰਦਾ ਮੇਰੇ ਕੋਲ।
ਕੋਈ ਨਾ ਵੇਖ ਕੇ ਬਲੌਗ ਪਾ ਦੇਣਾ ਪੱਕੇ।
ਸਹੀ ਆ। ਕਰਦਾ ਕਰਦਾ ਮੇਰੇ ਕੋਲ। ਆਹੋ।
ਹੋਰ ਵੀ ਨਾ।
ਹੂੰ।
ਇਹ ਉੱਦੇ ਲੱਗਾ, ਉੱਦੇ ਲੱਗਾ। ਉਹ ਚੱਲ ਪਾਗਲ ਨਾ ਹੋਵੇ, ਤੇਰੇ ਸਾਹਮਣੇ ਤਾਂ ਭਰਿਆ। ਆ ਗਏ ਸੈਂਡਵਿਚ। ਆਇਆ ਮਨੂੰ।
ਚਲੋ ਚਲੋ।
ਆਇਆ।
ਖਾਂਦੇ ਚਲੋ, ਖਾਂਦੇ ਚਲੋ। ਸਾਨੂੰ ਲੱਗਾ ਇਹਨੇ ਵਿੱਚੋਂ ਭਰ ਲਿਆ।
ਮੈਨੂੰ ਵੀ ਲੱਗਾ, ਮੈਨੂੰ ਲੱਗਾ ਕਹਿੰਦਾ ਪਾਣੀ ਵਿੱਚੇ ਭਰ ਲਿਆ ਨੇ ਆ। ਪਹਿਲੀ ਵਾਰੀ ਪਾਈ ਮੈਂ ਤਾਂ ਜੈਕਟ ਕੱਲੀ, ਮੈਂ ਪਾਉਂਦਾ ਨਹੀਂ ਹੁੰਦਾ ਨਹੀਂ ਨਾ।
ਆਏ ਰੱਬਾ। ਅਸੀਂ ਪਤਾ ਅਸੀਂ ਕਾਹਲੀ ਕਾਹਲੀ ਚ ਆਏ ਆ। ਮੈਨੂੰ ਵੀ ਕੋਟੀ ਪਾਉਣ ਦਾ ਚੇਤਾ ਥੋੜਾ ਰਿਹਾ ਸੀ। ਅਸੀਂ ਕਾਹਲੀ ਕਾਹਲੀ ਚ ਆਏ ਸੀ।
ਅੱਛਾ।
ਵੈਸੇ ਅੰਦਰ ਨਹੀਂ ਮਹਿਸੂਸ ਹੁੰਦੀ ਹੈਗੀ ਠੰਡ, ਬਾਹਰ ਜ਼ਿਆਦਾ ਮਹਿਸੂਸ ਹੁੰਦੀ ਆ। ਮੈਨੂੰ ਇੱਥੇ ਗਲਾਸ ਰੱਖ ਦੋ, ਇੱਧਰ ਆ ਜਾਓ।
ਹੈਂ?
ਲੱਗੇ ਮੰਨੂ ਭਾਈ ਹੁਣੀ ਖਾਣ।
ਮੈਨੂੰ ਕਹਿੰਦਾ ਗੱਲਬਾਤ ਬਣਾਤੀ।
ਗੱਲਬਾਤ ਹਾਂ, ਉਹ ਵੀ ਬਹੁਤ ਸਵਾਦ ਸੀਗਾ, ਬਰਗਰ ਬਹੁਤ ਸਵਾਦ ਸੀ। ਮੈਨੂੰ ਤਾਂ ਬਰਗਰ ਟੇਸਟੀ ਲੱਗਾ।
ਹਾਂਜੀ।
ਐਂਡ ਸੀ।
ਕੀ ਨਾ।
ਕਹਿੰਦੇ ਜਿਹੜਾ ਜਲੰਧਰ ਦਾ ਮਾਹੌਲ ਚਾਲ ਤੁਸੀਂ ਦੇਖ ਸਕਦੇ ਆ। ਆਹ ਦੇਖ ਲਓ ਜਲੰਧਰ, ਦਿਖਾ ਜਲੰਧਰ। ਜਲੰਧਰ ਦਾ ਤੁਸੀਂ ਹਿਸਾਬ ਕਿਤਾਬ ਦੇਖ ਹੀ ਸਕਦੇ ਆ। ਜਲੰਧਰ ਮੇਰਾ ਜਲੰਧਰ ਫੇਵਰੇਟ ਆ ਵੈਸੇ, ਤੇ ਮੈਨੂੰ ਜਲੰਧਰ ਰਹਿਣਾ ਜ਼ਿਆਦਾ ਪਸੰਦ ਲੱਗਦਾ। ਤੇ ਸਾਡਾ ਭੋਗਪੁਰ ਵੀ ਜਿਹੜਾ ਉਹ ਵੀ ਮਾੜਾ ਨਹੀਂ, ਪਰ ਮੈਂ ਉਹਦਾ ਜਲੰਧਰ 'ਚ ਜ਼ਿਆਦਾ ਖੁਸ਼ ਹਾਂ। ਪਰ ਇੱਧਰ ਸਾਡੇ ਕੋਈ ਜ਼ਿਆਦਾ ਰਿਸ਼ਤੇਦਾਰ ਹੈ ਨਹੀਂ ਆ, ਇਸ ਕਰਕੇ ਜ਼ਿਆਦਾ ਇੱਧਰ ਅਸੀਂ ਤਾਂ ਨਹੀਂ ਆਈਦਾ। ਤੇ ਹੁਣ ਅਸੀਂ ਵਲੌਗ ਦੀ ਤਿਆਰੀ ਕਰਦੇ ਪਏ ਆ। ਠੰਡ ਜਿਹੜੀ ਆ ਬਹੁਤ ਲੱਗਣ ਡਈ ਬਾਹਰ।
ਮੈਂ ਕਿਹਾ ਤੁਸੀਂ ਵੀ ਖਾ ਲਓ।
ਨਹੀਂ, ਮੈਂ ਨਹੀਂ ਖਾਣਾ।
ਹੈਂ? ਖਾ ਲਓ ਥੋੜਾ ਜਿਹਾ ਲੱਗ, ਥੋੜਾ ਜਿਹਾ ਖਾ ਲਓ।
ਲਿਆਓ। ਇੰਨੇ ਮਾਣ ਨਾਲ ਕਹਿ ਰਹੇ ਆ। ਲਿਆਓ ਦੋ, ਸਿਰਫ ਬ੍ਰੈਡ ਦਿਓ।
ਸ਼ੋਸ਼ੇ ਮੈਨੂੰ ਕਹਿੰਦਾ ਸ਼ੋਸ਼ੇ, ਇਹਨੇ ਸੋਸ ਨੂੰ ਕਹਿਣਾ ਸ਼ੋਸ਼ੇ ਸ਼ੋਸ਼ੇ ਪਾਪਾ ਸ਼ੋਸ਼ੇ, ਮੈਨੂੰ ਕਹਿੰਦਾ ਸੋਸ ਸੋਸੇ ਇਹ ਖਾ।
ਸ਼ਾਸ਼ਾ ਕਹਿੰਦੇ ਸੈਂਡਵਿਚ ਖਾ ਲਏ ਆ, ਹੁਣ ਲੱਗੇ ਆ ਪਾਣੀ ਪੀਣ।
ਪਾਣੀ ਪੀ ਕੇ ਮੰਨੂ ਨੂੰ ਪਾਣੀ ਪਿਲਾ ਦੇਣਾ ਪਾ ਦੇ।
ਭਾਈ, ਤੁਸੀਂ ਪਾਣੀ ਪੀਣਾ?
ਮੰਨੂ ਆ ਲੈ।
ਹਾਂ, ਪਿਲਾ ਦੋ, ਪਿਲਾ ਦੋ, ਪਿਲਾ ਦੋ। ਆ ਲਓ।
ਭਾਈ ਇੱਕ ਇੱਕ ਨੈਪਕਿਨ ਦੇ ਦੇ, ਇੱਕ ਇੱਕ ਹੀ ਦੇ, ਇੱਕ ਇੱਕ ਇੱਕ, ਵੱਧ ਨਾ।
ਕਿੰਨੇ ਪੈਸੇ? ਉਹ 100 ਰੁਪਿਆ। ਇਹ ਸਾਰੀਆਂ ਚੀਜ਼ਾਂ ਪਿਆ ਪਿਆ ਦੀਆਂ ਹੀ ਆ। ਉਹਦੇ ਮੈਨੂੰ ਤੁਸੀਂ ਕੀ ਕਰਦੇ?
ਦਹੀਂ ਫੋਨ ਪੀ ਕੇ ਭੰਗੜਾ ਪਾ ਮੈਨੂੰ, ਭੰਗੜਾ ਪਾ। ਉਹਦੇ ਸਟੈਪ ਦੇਖਿਆ ਤੇ ਮੈਨੂੰ ਸਟੈਪ ਸਟੈਪ ਦੇ ਸਟੈਪ ਉਹਦੇ ਉਹਦੇ ਹੈਂ।
ਸਟੈਪ ਤਾਂ ਮੈਂ ਸਵੇਰ ਦੇ ਦੇਖਣ ਦੇ ਆ।
ਅੱਜਾ
ਹੈਂ?
ਸਟੈਪ ਤਾਂ ਮੈਂ ਤਾਂ ਸਵੇਰ ਦੇ ਦੇਖਣ ਦੇ ਆ।
ਅੱਜਾ
ਪ੍ਰੀਤੀ ਨੂੰ ਪਵਾਤੀ ਹੈ ਜੈਕਟ।
ਚੱਲ ਆਇਆ ਚਲੀਏ।
ਇੱਧਰ ਮੈਂ ਆਜੋ ਵੀ ਆਜੋ। ਹਾਂਜੀ, ਕੀ ਲੈਣਾ? ਕੀ ਉਹ ਕੀ ਆ ਚੀਜੀ?
ਚੀਜ਼ਾਂ ਖਾਣੀਆਂ ਨੇ।
ਇਹ ਤਾਂ ਮੁੰਡਾ ਸਾਡੇ ਤੋਂ 100 ਗੁਣਾ ਗੋਰਾ ਆ। ਹੈ ਦੇਤਾ ਨਿਗਰੋ, ਅਸੀਂ ਨਿਗਰੋ। ਕੀ ਔਰ ਔਰ ਕਰਦਾ ਓਏ
ਅਸੀਂ ਨਹੀਂ ਇੱਧਰ ਆ, ਉਹ ਕਹਿੰਦਾ ਓਏ
ਚੀਕਾ ਦੇਖ ਮਾਰਦਾ ਹੈ ਮੈਨੂੰ, ਚੀਕਾ ਦੇਖ ਮਾਰਦਾ ਹੈ। ਤਾਂ ਮਨਵੀਰ ਮਾਰਦਾ ਇਹ ਚੀਕਾਂ ਚੀਕਾਂ ਮੀਕਾਂ।
ਮੈਂ ਤਾਂ ਆਟੋ 'ਚ ਬਹਿਣਾ ਸੀ।
ਆਹੋ, ਪ੍ਰੀਤੀ ਨੂੰ ਬਿਠਾਉਣਾ ਸੀ ਆਟੋ ਤੇ, ਪਰ ਕੀ ਕਰੀਏ, ਆਟੋ ਕੈਂਸਲ ਹੋ ਗਈ। ਅਸੀਂ ਮਿੰਟ 'ਚ ਲੜ ਪਈਦਾ, ਮਿੰਟ 'ਚ ਇੱਕੋ ਜਿਹੇ ਹੋ ਜਾਈਦਾ। ਇੱਧਰ ਨੂੰ ਆ ਮਾੜਾ ਜਿਹਾ।
ਮੈਨੂੰ ਕਹਿੰਦੇ
ਅਸੀਂ ਭੈਣ ਆਪਣੀ ਨੂੰ ਤੰਗ ਕਰ ਦੇਈਦਾ, ਉਹ ਵਿਚਾਰੀ ਪਰੇਸ਼ਾਨ ਹੋ ਜਾਂਦੀ ਸਾਡੇ ਕਰਕੇ, ਉਹ ਵਿਚਾਰੀ ਵਿੱਚੇ ਫਸ ਜਾਂਦੀ ਆ।
ਉਹ ਵਿਚਾਰੀ ਵਿੱਚੇ ਫਸ ਜਾਂਦੀ। ਉਹ ਨਾ ਮੈਨੂੰ ਕੁਛ ਕਹਿਣ ਜੋਗਾ ਨਾ ਵਿਕਰਮ ਕੁਛ ਕਹਿਣ ਜੋਗਾ।
ਸਹੀ ਗੱਲ ਆ। ਨਹੀਂ, ਹੁਣ ਆਪਾਂ ਖਤਮ ਕਰੀਏ ਕੁਛ ਯਾਰ, ਚੰਗਾ ਨਹੀਂ ਲੱਗਦਾ ਹਨਾ।
ਹੋਰ
ਖਤਮ ਕਰੀਏ ਲੜਾਈ ਸਾਰੇ, ਹੁਣ ਖਤਮ ਕਰੀਏ ਲੜਾਈ।
ਤੁਸੀਂ ਕਰਦੇ ਹੋ, ਮੈਂ ਨਹੀਂ ਕਰਦੀ। ਤੁਸੀਂ ਕਰਦੇ ਹੋ।
ਹਾਂ, ਮੈਂ ਨਹੀਂ ਕਰਦਾ।
ਕੌਣ ਨਹੀਂ ਅੱਛਾ, ਫਿਰ ਮੈਂ ਹੀ ਕਰਦੀ ਆ।
ਹਾਂ, ਤੂੰ ਹੀ ਜੰਗ ਛੇੜੀ ਹੁੰਦੀ ਆ।
ਅੱਛਾ, ਉੱਥੇ ਵੀ ਹੁਣ ਮੈਂ ਹੀ ਲੜਾ ਚਲੋ ਵੀਰੇ ਹੁਣ ਕਹਿੰਦੇ
ਹਾਂ, ਚਲੋ ਆਜੋ ਆਜੋ, ਜਲਦੀ ਆਓ, ਜਲਦੀ ਆਓ, ਜਲਦੀ ਆਓ, ਜਲਦੀ ਖਤਮ ਕਰੋ, ਖਤਮ ਕਰੋ ਜੀ।
ਪਾਪਾ।
ਹਾਂਜੀ, ਕੈਮਰਾ ਦੀ
ਆ ਕੀ ਕਰਦੇ ਪਏ?
ਇਹ ਮੈਂ ਲਾ ਗਿਆ ਦਾਤਾ ਆਈ ਲੈ ਫੜ, ਮੈਂ ਲਾ ਗਿਆ
ਦੇਤਾ। ਇੱਕ ਵਾਰੀ ਚਾਬੀ ਔਨ ਕਰੋ ਭਾਜੀ।
ਜੀ। ਲਓ ਜੀ, ਆਪਾਂ ਹੋ ਗਏ ਆ ਵਿਹਲੇ, ਹੁਣ ਆਪਾਂ ਜਾਣਾ ਘਰ ਵੱਲ ਨੂੰ। ਤੇ ਕਹਿੰਦੇ ਵੀ ਜਲੰਧਰ ਰਸ਼ ਬਹੁਤ ਜ਼ਿਆਦਾ ਆ, ਤੇ ਦੂਜੀ ਗੱਲ ਇਹ ਕਹਿੰਦੇ ਕੱਲ ਨੂੰ ਪੰਜਾਬ ਵੀ ਬੰਦ ਆ।
ਮਨਵੀਰ ਨੂੰ ਨਾ ਭਾਜੀ ਜ਼ਿਆਦਾ ਲਿਆ।
ਹੂੰ।
ਕੱਲ ਨੂੰ ਪੰਜਾਬ ਬੰਦ ਆ,
ਕੱਲ।
ਪੰਜਾਬ ਕਹਿੰਦੇ ਸੀ ਕੱਲ,
ਪਤਾ ਨਹੀਂ, ਕਹਿੰਦੇ ਕੱਲ ਨੂੰ ਪੰਜਾਬ ਬੰਦ ਆ। ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਵਾਕਈ ਕੱਲ ਨੂੰ ਪੰਜਾਬ ਬੰਦ ਆ। ਸੋ ਜਿਹੜਾ ਆਪਣਾ ਅੱਜ ਦਾ, ਹਾਂ, ਜਿਹੜਾ ਅੱਜ ਦਾ ਦਿਨ ਸੀ ਆਪਣਾ ਵੀ ਜਲੰਧਰ ਲੰਘ ਗਿਆ ਵੀ ਆਹ ਵਾਲੇ ਚੱਕਰ ਦੇ ਵਿੱਚ।
ਕਹਿੰਦੇ ਸੀ 30 ਜਾਂ 31 ਨੂੰ ਬੰਦ ਆ,
ਤੇ ਸੋ ਹੁਣ ਆਪਣਾ ਵੀ ਦਿਲ ਨਹੀਂ ਕਰਦਾ ਸੀ ਵੀ ਇਦਾਂ ਕਰੀਏ, ਕਿਉਂਕਿ ਕੁੜੀ ਗਲਤ ਬਹੁਤ ਜ਼ਿਆਦਾ ਬੋਲੀ, ਜੇ ਸਾਨੂੰ ਬੋਲਦੀ 100 ਵਾਰੀ ਬੋਲਦੀ। ਜਿਹੜਾ ਬੰਦਾ ਕਾਸਟ ਨੂੰ ਗਲਤ ਬੋਲਦਾ ਨਾ, ਉਹ ਚੀਜ਼ ਬਿਲਕੁਲ ਨਹੀਂ ਚੰਗੀ ਹੈਗੀ। ਸਹੀ ਕਿ ਨਹੀਂ ਮੈਨੂੰ?
ਨਾ।
ਕਾਸਟ ਨੂੰ ਗਲਤ ਨਹੀਂ ਬੋਲਣਾ ਚਾਹੀਦਾ, ਭਾਵੇਂ ਕੋਈ ਜਿਹੜੀ ਮਰਜ਼ੀ ਕਾਸਟ ਆ।
ਕਿਉਂਕਿ ਧਰਮ ਜਿਹੜੇ ਆ ਨਾ, ਧਰਮ ਇਹ ਆਪਾਂ ਦੁਨੀਆ ਨੇ ਬਣਾਏ ਹੋਏ ਆ, ਠੀਕ ਆ?
ਹਾਂ ਹਾਂ ਹਾਂ, ਇੱਕੋ ਹੀ ਆ, ਰੱਬ ਇੱਕੋ ਹੀ ਆ ਹਰੇਕ ਦਾ।
ਧਰਮ ਹਰ ਇੱਕ ਇੱਕ ਹੀ ਆ।
ਸੋ ਆਪਣੇ ਵਾਹਿਗੁਰੂ ਤੇ ਵਿਸ਼ਵਾਸ ਕਰੋ ਤੇ ਸੋ ਕਿਸੇ ਨੂੰ ਗਲਤ ਨਾ, ਯਾਰ ਸਾਡੀ ਕੋਈ ਉਹਨਾਂ ਦੁਸ਼ਮਣੀ ਵੀ ਨਹੀਂ ਸੀਗੀ, ਸਾਡੀ ਕੋਈ ਕਿਸੇ ਉਹਦੇ ਨਾਲ ਲਾਗ ਡਾਟ ਨਹੀਂ ਸੀ।
ਅਸੀਂ ਹਰ ਇੱਕ ਧਰਮ ਨੂੰ ਮੰਨੀਦਾ ਆ।
ਸਾਨੂੰ ਤਾਂ ਪਤਾ ਵੀ ਨਹੀਂ ਹੈ ਕੌਣ ਸੀ ਉਹ ਜਿਹੜੀ ਕਮੈਂਟ ਕਰੀ ਜਾਂਦੀ ਸੀ। ਸਾਨੂੰ ਕੁਝ ਨਹੀਂ ਉਹਦੇ ਬਾਰੇ ਪਤਾ ਹੀ ਕੀ ਆ, ਕੀ ਹਿਸਾਬ ਕਿਤਾਬ ਹੈ, ਕੀ ਨਹੀਂ, ਹਨਾ? ਵੀ ਦੱਸ ਕਮੈਂਟ ਕਰੀ ਜਾਂਦੀ ਸੀ ਉਹਦੇ ਬਿਨਾਂ ਮਤਲਬ ਤੋਂ।
ਮਨਵੀਰ ਨੂੰ ਟੱਚ
ਮੈਨੂੰ ਬੜਾ ਹੋਇਆ ਯਾਰ। ਫੋਨ ਕਿਹਦਾ ਆ ਗਿਆ? ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੀਦੀ, ਮੈਂ ਨਾ, ਅਸੀਂ ਨਾ ਬਾਹਰ ਆਂ ਦੀ, ਤੁਹਾਨੂੰ ਰੋਕ ਕੇ ਕਰਦੇ ਆ, ਅਸੀਂ ਡਰਾਈਵ ਕਰਨ ਡਏ ਆ ਮੈਂ ਗੱਡੀ। ਹਾਂਜੀ, ਜਿੱਦਾਂ ਆਪਾਂ ਸ਼ਹਿਰ ਚੋਂ ਨਿਕਲ ਕੇ ਤੁਹਾਨੂੰ ਆਪਾਂ ਕਾਲ ਕਰਦੇ ਆ। ਠੀਕ ਹੈ ਦੀਦੀ ਜੀ, ਧੰਨਵਾਦ ਤੁਹਾਡਾ ਜੀ। ਜੀ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ। ਜੀ ਦੀਦੀ, ਠੀਕ ਹੈ ਦੀਦੀ, ਠੀਕ ਹੈ। ਬਾਕੀ ਤੁਸੀਂ ਇੰਨਾ ਪਿਆਰ ਕਰਦੇ ਹੋ, ਹੈਗੇ ਹੀ ਆ। ਦੇਖੋ ਫੋਨ ਆਇਆ ਸੀ, ਕਿੰਨੇ ਤੁਹਾਡੇ ਨਾਲ ਤੁਹਾਡੇ ਸਾਹਮਣੇ ਕਾਲ ਚੱਕੀ ਆ, ਕਿੰਨੀ ਵਧੀਆ ਅਗਲਿਆਂ ਨੇ ਗੱਲ ਕੀਤੀ, ਹਨਾ? ਵਧੀਆ ਲੱਗਦਾ ਆ ਵੀ ਜਿਹੜੇ ਮੱਚਦੇ ਆ ਸੋ ਉਹਨਾਂ ਤੇ ਛੀਟਾ ਪੈਟਰੋਲ ਦਾ ਦਿਓ। ਹੈ ਮੰਨੂ?
ਡੀਜ਼ਲ ਦਾ।
ਮੰਨੂ ਦਾ ਕੱਲ ਮੈਸੇਜ ਆ ਗਿਆ, ਕਹਿੰਦਾ ਇਹ ਕਿਹੜੀ ਆ, ਕਹਿੰਦਾ ਜਿਹੜਾ ਬੋਲਣ ਡਈ ਆ। ਮੰਨੂ ਖਿਝ ਗਿਆ ਸੀ। ਵੀ ਮੰਨੂ ਨੂੰ ਫੇਰ ਕਿਹਾ, ਮੈਂ ਕਿਹਾ ਮੰਨੂ ਅੱਜ ਤਾਂ ਗੱਲ ਆ ਵੀ ਆਪਾਂ ਸਵੇਰੇ ਜਾਣਾ ਆ, ਵੀ ਆਪਾਂ ਕੰਪਲੇਂਟ ਕਰਾ ਕੇ ਆਉਣੀ ਆ। ਮੰਨੂ ਫੇਰ ਮੈਨੂੰ ਕਹਿੰਦਾ ਵੀ ਚੱਲ। ਮੰਨੂ ਆਪਣਾ ਭਰਾ ਤੁਰ ਪੈਂਦਾ ਆਪਣੇ ਨਾਲ। ਮੰਨੂ ਦਾ ਵਿਆਹ ਹੋ ਗਿਆ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬਲਰਾਜ ਦਾ ਹੋ ਗਿਆ ਵਿਆਹ ਤੇ ਥੋੜਾ ਜਿਹਾ ਮੰਨੂ ਬਿਜ਼ੀ ਹੋ ਗਿਆ ਹੁਣ। ਤੇ ਬਿਜ਼ੀ ਤਾਂ ਕੀ ਆ, ਆਪਣੇ ਨਾਲ ਹੀ ਹੁੰਦਾ ਹੁਣ ਵੀ। ਬਸ ਥੋੜਾ ਜਿਹਾ ਵਿਆਹ ਹੋਇਆ, ਥੋੜੇ ਦਿਨ ਹੀ ਹੋਏ ਆ ਬਸ। ਇਕੱਠਿਆਂ ਨੇ ਅਸੀਂ ਫੇਰ ਇਕੱਠਿਆਂ ਨੇ ਘੁੰਮਿਆ ਕਰਨਾ ਫੇਰ, ਹੈ ਮੰਨੂ?
ਥੋੜਾ ਜਿਹਾ ਵਿਆਹ ਹੋਇਆ।
ਬਿਲਕੁਲ।
ਫੇਰ ਅਸੀਂ ਟੂਰ ਖਿੱਚਣਾ ਕਿਤੇ ਬਾਹਰਲਾ, ਦੂਰਲਾ ਕਿਤੇ, ਸ਼ਿਮਲੇ ਸ਼ੁਮਲੇ ਵੱਲ। ਮੰਨੂ ਨੂੰ ਲੈ ਕੇ ਚੱਲਦੇ ਆ ਘੁੰਮਣ ਲਈ। ਅਸੀਂ ਵੀ ਕਿ ਨਹੀਂ ਗਏ ਹੈਗੇ, ਬਹੁਤ ਟਾਈਮ ਹੋ ਗਿਆ ਨਾ ਮੰਨੂ।
ਜਾਵਾਂਗੇ, ਜਾਵਾਂਗੇ।
ਫੇਰ ਚੱਲਾਂਗੇ। ਤੇ ਬਾਕੀ ਯਾਰ ਹੁਣ ਵੀ ਜਿਹੜੀ ਕੁੜੀ ਤੇ ਆਪਾਂ ਅੱਜ ਕੰਪਲੇਂਟ ਕਰਾ ਦਿੱਤੀ ਆ।
ਭਾਈ, ਸਾਰਾ ਦਿਨ ਸਾਡਾ ਬਾਹਰ ਖਰਾਬ ਹੋਇਆ ਅੱਜ।
ਅੱਜ ਉਹਦੇ ਕਰਕੇ ਸਾਰਾ ਦਿਨ ਅਸੀਂ ਬਾਹਰ ਹੀ ਰਹੇ, ਖੱਜਲ ਖਰਾਬ ਹੀ ਹੋਏ ਆ। ਥੋੜਾ ਗੱਡੀ ਦਾ ਵੀ ਕੰਮ ਸੀ, ਉਹ ਵੀ ਉਹਦੇ ਕਰਕੇ ਖਰਾਬ, ਉਹ ਵੀ ਸਹੀ ਕਰਾਇਆ। ਚਲੋ ਕੋਈ ਦਿੱਕਤ ਨਹੀਂ ਹੈਗੀ, ਗੱਡੀ ਆ, ਮਸ਼ੀਨਰੀ ਆ, ਮਾੜੀ ਮੋਟੀ ਹਿੱਲ ਜਾਂਦੀ ਆ। ਪਾਣੀ ਜਿਹਾ ਪੈ ਗਿਆ ਸੈਂਸਰ 'ਚ, ਸੈਂਸਰ ਖਰਾਬ ਹੋ ਗਿਆ, ਉਹ 1100 ਰੁਪਏ ਉੱਤੇ ਲੱਗ ਗਿਆ। ਸੋ ਚਲੋ ਕੋਈ ਗੱਲ ਨਹੀਂ, ਬਾਕੀ ਸਾਡਾ ਦਿਲ ਨਹੀਂ ਕਰਦਾ ਇਹੋ ਜਿਹਾ ਕੁਝ ਕਰਨ ਨੂੰ, ਮਜਬੂਰ ਕਰ ਦਿੰਦੇ ਤੁਸੀਂ। ਬਾਅਦ ਚ ਸੌਰੀ ਮੰਗਣ ਦਾ ਕੀ ਫਾਇਦਾ?
ਮਨਵੀਰ, ਮੇਰੇ ਕੋਲ ਆ ਜਾਓ ਪੁੱਤ।
ਪਛਤਾਇਆਂ ਦਾ ਕੀ ਫਾਇਦਾ, ਸਹੀ ਕਿ ਨਹੀਂ ਮੰਨੂ?
ਵੀਰ, ਜਾਣਾ ਪਿੱਛੇ?
ਆਪਾਂ ਨੂੰ ਬੋਲੀ ਜਾਂਦੀ ਸੀ, ਕੋਈ ਦਿੱਕਤ ਨਹੀਂ ਸੀਗੀ।
ਹਾਂ।
ਜਦੋਂ ਕਾਸਟ ਤੇ ਆਈ, ਫੇਰ ਨਹੀਂ ਆਪਾਂ ਚੀਜ਼ ਨੂੰ ਦੇਖ ਸਕਦੇ।
ਵੇਖੋ ਭਲਾ ਇੱਥੇ ਕੀ ਆ। ਬਾਬਾ ਭਿੰਡਰਾਂ ਵਾਲਿਆਂ ਨੇ ਲੰਗਰ ਲਾਇਆ ਨਾ।
ਕਿਹਨੇ ਲਾਇਆ?
ਬਾਬਾ ਭਿੰਡਰਾਂ ਵਾਲਿਆਂ ਦਾ।
ਅੱਛਾ, ਆਹ ਲਓ ਜੀ, ਲੰਗਰ ਲੱਗਾ ਹੋਇਆ ਅੱਗੇ, ਮੈਨੂੰ ਦਿਖਾ ਬੈਕ ਕੈਮਰਾ ਕਰਕੇ।
ਆਹ ਉੱਥੋਂ
ਬੈਕ ਬੰਦ ਕਰਕੇ।
ਜਾਮ ਦੇਖ ਲਓ ਕਿੰਨਾ ਲੱਗਾ।
ਹੋਰ ਕੀ।
ਅੱਗੇ ਫਾਟਕ ਆਣਾ ਹੈ ਵੀ ਕੇ।
ਦੁੱਧ ਚੱਲਣ ਦਿਆ ਬਦਾਮਾਂ ਵਾਲਾ।
ਲੋ ਜੀ ਲੋ, ਚੱਲ ਵੇ ਲਾ ਗੱਡੀ ਮਾੜੀ ਜੀ ਬਦਾਮ ਵਾਲਿਆਂ ਕੋਲ।
ਬਦਾਮਾਂ ਵਾਲਾ।
ਯਾਰ ਆ ਬੰਦਾ ਦੇ ਗੱਡੀ ਕਿੱਥੇ ਲੰਘਾਈ ਜਾਂਦਾ, ਦੇਖ ਦੇਖ ਆ ਦੇ ਲੈ ਹੈ, ਸਾਡੀ ਜਗ੍ਹਾ 'ਚ ਗੱਡੀ ਵਾੜਤੀ ਵੀ ਭਰਾਵਾ, ਅਸੀਂ ਵੀ ਲੰਘਣਾ ਕਿ ਨਹੀਂ? ਗੱਡੀ ਅੱਗੇ ਪਿੱਛੋਂ ਬਣਿਆ ਦੇ ਕੀ ਗੱਡੀ ਦਾ ਉਹਦੇ ਚਿੱਬ ਪਵਾਏ ਹੋਏ ਅੱਗਿਓਂ ਪਿੱਛੋਂ ਸਾਰੇ ਪਾਸੇ ਚਿੱਬ ਹੀ ਪਏ ਹੋਏ ਉਹਦੇ।
ਚੇਪੀ ਪੈਣੀ ਜਿੱਦਾਂ ਦੀ ਚਲਾਉਣੀ ਆ।
ਤੇ ਤਾਂ ਹੁਣ ਵੀ ਸਾਡੇ ਮੋਹਰੇ ਲੱਗ ਗੱਡੀ ਠੋਕਦੀ, ਚੱਲਣ ਨਹੀਂ ਦਿਆ ਆਹ।
ਕਿਆ?
ਪਤਾ ਨਹੀਂ ਕਾਦੇ ਥੱਲੇ ਵਾਲੀ ਲੀਡ ਚੱਲਦੀ ਨਹੀਂ ਆ।
ਚੱਲਦੀ ਆ।
ਖਰਾਬ ਤਾਂ ਨਹੀਂ ਲੀਡ ਨਹੀਂ ਚੱਕ ਕੇ?
ਕਿਹੜੀ?
ਘਰੋਂ।
ਇਹ ਰਾਤ ਦੀ ਵਿੱਚੇ ਪਈ ਆ।
ਆਪਣੀ ਹੈ।
ਇਹ ਵਿੱਚੇ ਪਈ ਰਾਤ ਦੀ।
ਚੱਲਦੀ ਨਹੀਂ ਪਈ ਫੇ ਆ ਦੇਖ ਚੱਲ।
ਇਹ ਵਾਲੀ ਮੈਨੂੰ ਫੜਾਈ ਸੀ ਤੂੰ, ਉਹ ਜਿਹੜੀ ਪਹਿਲੀ ਪਈ ਆ ਉਹ ਵਿੱਚ ਪਈ ਆ।
ਨਹੀਂ, ਆਹ ਦੇਖ ਚਲਾ ਕੇ ਦੀ ਲੀਡ ਮੈਨੂੰ ਲੱਗਦਾ ਆਪਣੀ ਖਰਾਬ ਪਈ ਆ ਨਾ। ਚੱਲੀ ਚੱਲੀ ਲੀਡ।
ਪਾਸਾ ਘੁਮਾ ਕੇ ਲਾਓ ਨਾ।
ਦੇਖ ਯਾਰ, ਇਹੀ ਲੀਡ ਆ ਕੋਲ।